ਤੜਕਸਾਰ ਇੱਕ ਹਾਦਸਾ ਵਾਪਰਦਾ। ਤੁਹਾਨੂੰ ਦੱਸ ਦਈਏ ਕਿ ਪਿੱਛੋਂ ਟਿੱਪਰ ਲਿਆ ਕੇ ਇੱਕ Alto ਕਾਰ ਦੇ ਵਿੱਚ ਟੱਕਰ ਮਾਰ ਦਿੰਦਾ ਕਿ ਇਹ ਟੱਕਰ ਇੰਨੀ ਕੁ ਜ਼ਬਰਦਸਤ ਭਿਆਨਕ ਹੁੰਦੀ ਹੈ ਕਿ ਗੱਡੀ ਉੱਥੇ ਚਕਨਾਚੂਰ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਘਟਨਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਬਟਾਲਾ ਦੇ ਨੇੜੇ ਦੀ ਹੈ, ਜਿੱਥੇ ਤੜਕਸਾਰ ਇੱਕ ਹਾਦਸਾ ਵਾਪਰ ਜਾਂਦਾ ਹੈ। ਹਾਦਸਾ ਇੰਨਾ ਕੁ ਭਿਆਨਕ ਹੁੰਦਾ ਕਿ ਟੱਕਰ ਦੇ ਨਾਲ Alto ਕਾਰ ਚਕਨਾਚੂਰ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਸਵੇਰੇ ਇੱਕ Alto ਕਾਰ ਦੇ ਵਿੱਚ ਇੱਕ ਪਰਿਵਾਰ ਮੌਜੂਦ ਹੁੰਦਾ, ਦੋ ਬੱਚੇ ਤੇ ਉਹਨਾਂ ਦੀ ਮਾਂ ਮੌਜੂਦ ਹੁੰਦੀ ਹੈ ਕਿ ਪਿੱਛੋਂ ਇੱਕ ਟਿੱਪਰ ਆਉਂਦਾ ਤੇਜ਼ੀ ਦੇ ਨਾਲ ਤੇ Alto ਕਾਰ ਦੇ ਵਿੱਚ ਪਿੱਛੋਂ ਲਿਆ ਕੇ ਠੋਕ ਦਿੰਦਾ ਤੇ ਜਿਹੜੀ ਕਾਰ ਹੈ ਉਹ ਇੱਕਦਮ ਚਕਨਾਚੂਰ ਹੋ ਜਾਂਦੀ ਹੈ। ਹਾਲਾਂਕਿ ਕਾਰ ਵਿੱਚ ਮੌਜੂਦ ਮਾਂ ਤੇ ਦੋ ਬੱਚੇ ਵੀ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੁੰਦੇ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਪਰਿਵਾਰ ਇਸ ਹਾਦਸੇ 'ਚ ਪ੍ਰਭਾਵਿਤ ਹੋ ਜਾਂਦਾ ਹੈ। ਉੱਥੇ ਗੱਡੀ 'ਚ ਸਵਾਰ ਪਰਿਵਾਰ ਤੇ ਮਾਂ ਸਮੇਤ ਦੋ ਧੀਆਂ ਵੀ ਜ਼ਖਮੀ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੂੰ ਇਲਾਜ ਦੇ ਲਈ ਬਟਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ, ਜਿੱਥੇ ਉਹਨਾਂ ਦਾ ਹੁਣ ਇਲਾਜ ਚੱਲ ਰਿਹਾ। ਜਾਣਕਾਰੀ ਅਨੁਸਾਰ ਪਰਿਵਾਰ ਬਟਾਲਾ ਤੋਂ ਧਾਰੀਵਾਲ ਵੱਲ ਨੂੰ ਆ ਰਿਹਾ ਸੀ ਕਿ ਅਚਾਨਕ ਹੀ ਰਸਤੇ ਦੇ ਵਿੱਚ ਇੱਕ ਟਿੱਪਰ ਆਉਂਦਾ ਹੈ ਤੇ ਪਿੱਛੋਂ ਦੀ Alto ਕਾਰ ਨੂੰ ਟੱਕਰ ਮਾਰ ਦਿੰਦਾ, ਜਿਸ ਦੇ ਕਾਰਨ ਇਹ ਇੱਕ ਭਿਆਨਕ ਸੜਕੀ ਹਾਦਸਾ ਹੋ ਜਾਂਦਾ। ਹਾਲਾਂਕਿ ਜ਼ਖਮੀ ਪਰਿਵਾਰ ਜਿਹੜਾ ਹੈ ਜ਼ਖਮੀ ਜ਼ਰੂਰ ਹੁੰਦਾ, ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਇਲਾਜ ਦੇ ਲਈ, ਉਹਨਾਂ ਦਾ ਇਲਾਜ ਚੱਲ ਰਿਹਾ। ਉਸ ਮੌਕੇ ਪੀੜਤ ਪਰਿਵਾਰ ਅਤੇ ਟਿੱਪਰ ਡਰਾਈਵਰ ਤੇ ਪੁਲਿਸ ਅਧਿਕਾਰੀ ਵੀ ਮੌਜੂਦ ਨੇ। ਉਹਨਾਂ ਦਾ ਕੀ ਕੁਝ ਕਹਿਣਾ, ਉਹ ਤੁਸੀਂ ਵੀ ਦੇਖੋ ਇਸ ਰਿਪੋਰਟ ਦੇ ਵਿੱਚ।
ਭਾਜੀ, ਅਸੀਂ ਬਟਾਲੇ ਤੋਂ ਧਾਰੀਵਾਲ ਨੂੰ ਜਾ ਰਹੇ ਸੀ ਤੇ ਅਸੀਂ ਆਪਣੇ ਗੱਡੀ ਸਲੋ ਨਾਰਮਲ ਸਪੀਡ ਦੇ ਵਿੱਚ ਜਾ ਰਹੇ ਤੇ ਪਿੱਛੋਂ ਟਰਾਲਾ ਆ ਕੇ ਤੇ ਪੂਰੀ ਸਪੀਡ ਦੇ ਵਿੱਚ ਵੱਜਾ ਵਾ। ਤੇ ਅਸੀਂ ਪੰਦਰਾਂ ਵੀਹ ਕਿਲੋ ਆਪਣਾ ਫੁੱਟ ਅੱਗੇ ਗੱਡੀ ਰੇੜਦੀ ਗਈ ਹੈ, ਗੱਡੀ ਸਾਡੀ ਪਲਟ ਗਈ ਆ ਤੇ ਸਾਨੂੰ ਲੋਕਾਂ ਨੇ ਆਣ ਕੇ ਵਿੱਚੋਂ ਬਾਹਰ ਕੱਢਿਆ ਹੈਗਾ ਵਾ ਤੇ ਬੱਚਿਆਂ ਨੂੰ ਸੱਟ ਲੱਗ ਗਈ ਆ। ਬੱਚੇ ਕੁਝ ਛੋਟੇ ਆ ਵਿੱਚ ਤੇ ਵੱਡਿਆਂ ਨੂੰ ਉਹ ਚੁਲੇ ਚਾਲੇ ਤੇ ਲੱਗ ਗਈ ਦੀ ਆ ਸੱਟ। ਬੱਚਿਆਂ ਨੂੰ ਹਸਪੀਟਲ ਲੈ ਕੇ ਗਏ ਆ। ਹੁਣ ਅੱਗੇ ਉੱਥੇ ਜਾ ਕੇ ਵੇਖਦੇ ਆ ਕੀ ਹੋਇਆ ਹਲੇ। ਤੇ ਅਸੀਂ ਅਸੀਂ ਵੀ ਜਾ ਰਹੇ, ਅਸੀਂ ਬਟਾਲੇ ਤੋਂ ਧਾਰੀਵਾਲ ਜਾ ਰਹੇ।
ਕਿੱਥੋਂ ਆਏ ਤੁਸੀਂ ਭਾਈ ਜੀ? ਠੀਕ ਹੈ ਜੀ। ਤੇ ਟਰੱਕ ਦੀ ਬੈਕ ਸਾਈਡ ਕਿੱਥੋਂ ਹੋਈ ਸੀ ਟਰੱਕ ਤੋਂ ਨਹੀਂ?
ਟਰੱਕ ਸਾਡੇ ਪਿੱਛੋਂ ਆਣ ਕੇ ਵੱਜਾ ਸਾਡੀ ਗੱਡੀ ਤੇ ਨਾਲ ਗੱਡੀ ਸਾਡੀ ਪਲਟਦੀ ਰੇੜਦੀ ਅੱਗੇ ਗਈ ਆ।
ਠੀਕ ਹੈ ਜੀ।
ਵੀਹ ਤੀਹ ਫੁੱਟ ਅੱਗੇ ਰੇੜਦੀ ਆਈ ਆ। ਤੁਸੀਂ ਕੰਡੀਸ਼ਨ ਵੇਖ ਸਕਦੇ ਜੇ।
ਗੱਡੀ 'ਚ ਕਿੰਨੇ ਕੁ ਜਾਣੇ ਸੀ? ਗੱਡੀ 'ਚ ਕਿੰਨੇ ਕੁ ਜਾਣੇ ਸੀ?
ਗੱਡੀ 'ਚ ਮੈਂ ਤੇ ਮੇਰਾ ਬ੍ਰਦਰ ਸੰਧੂ ਸਾਹਿਬ ਹੀ ਨਾਲ ਸਾਲੀ ਸੀ ਤੇ ਇੱਕ ਗੁੜੀਆ ਮੇਰੀ ਸੀ ਤੇ ਦੋ ਗੁੜੀਆਂ ਉਹਦੀਆਂ ਸੀ ਤੇ ਨਾਲ ਮੇਰੀ ਘਰ ਦੀ ਸੀ।
ਮੇਰਾ ਨਾਮ ਜੋਗਿੰਦਰਪਾਲ।
ਵੀਰ, ਐਕਸੀਡੈਂਟ ਕਿੱਦਾਂ ਹੋਇਆ ਇਹ ਵਾਲਾ?
ਐਕਸੀਡੈਂਟ ਮੇਰਾ ਬ੍ਰਦਰ ਗੱਡੀ ਚਲਾਉਣ ਡਿਆ ਸੀ ਤੇ ਇਹਨੇ ਪਿੱਛੋਂ ਲਿਆ ਕੇ ਟਰੱਕ ਵਾਲੇ ਮਾਰੀ। ਵੇਖੋ ਕਿਤੇ ਬ੍ਰੇਕ ਵੱਜੀ ਗੱਡੀ ਛੋਟੀ ਦੀ ਆ ਪਿੱਛੇ ਥੱਲੇ ਮਾਰੇ, ਟਰੱਕ ਵਾਲੇ ਨੇ ਮਾਰੀ। ਵੇਖੋ ਬ੍ਰੇਕਾਂ ਉਹਦੀਆਂ ਕ੍ਰਾਸ ਹੋਈਆਂ। ਨਿੱਕੀ ਗੱਡੀ ਦੀ ਬ੍ਰੇਕ ਨਹੀਂ ਅੱਗੇ ਮਾਰੀ, ਐਵੇਂ ਕਹੀ ਜਾਂਦੇ ਬ੍ਰੇਕ ਮਾਰੀ, ਬ੍ਰੇਕ ਮਾਰੀ। ਉਹਨੇ ਓਵਰਲੋਡ ਹੋਈ, ਇਹਦੇ ਚਲਾ ਕੇ ਠੋਕਤੀ ਹੈ ਨਾ। ਆ ਸਾਰਿਆਂ ਦੇ ਦੇ ਜਿੰਨੇ ਉੱਥੇ ਪਬਲਿਕ ਹੈਗੇ ਸਾਰਿਆਂ ਨੇ ਵੇਖੋ।
ਤੇ ਬਚਾ ਹੀ ਸਾਰੇ ਪਰਿਵਾਰ ਜੀਆਂ ਦਾ?
ਬਚਾਅ ਨਹੀਂ ਹੈਗਾ, ਬੱਚੇ ਸਿਵਲ ਹਸਪੀਟਲ ਖੜੇ ਆ।
ਕਿੰਨੇ ਜੀ ਭਾਜੀ ਗੱਡੀ ਵਿੱਚ?
ਗੱਡੀ ਤੇ ਦੋ ਬੱਚੇ ਹੀ, ਇੱਕ ਉਹਦੀ ਵਾਈਫ, ਇੱਕ ਉਹ ਆਪ ਹੀ। ਦੋ ਪਰਿਵਾਰ ਆ।
ਇਹਨੂੰ ਹੁਣ ਹਸਪੀਟਲ ਲੈ ਗਏ ਆ?
ਹਸਪੀਟਲ ਖੜਿਆ ਹੁਣ।
ਕੋਈ ਜਾਨੀ ਨੁਕਸਾਨ ਨਾ ਹੋਇਆ ਸਰ?
ਹੋਇਆ ਜੇ ਹੁਣ ਉੱਥੇ ਪਤਾ ਲੱਗਣਾ ਵਾ ਨਾ, ਪ੍ਰਾਈਵੇਟ ਮੇਰੇ ਖਿਆਲ ਭੇਜ ਰਹੇ ਆ, ਪਤਾ ਨਹੀਂ ਹੁਣ ਉੱਥੇ ਜਾ ਕੇ ਵੇਖਣਾ ਹੀ ਤੇ ਹੁਣ ਆਇਆ ਪਿੱਛੋਂ ਘਰੋਂ।
ਨਿਰਮਲ ਸਿੰਘ।
ਕੀ ਕਾਰਨ ਰਿਹਾ ਜੋ ਐਕਸੀਡੈਂਟ ਹੋਇਆ, ਕੀ ਕਾਰਨ?
ਉਹ ਨਹੀਂ ਵੀਰ ਜੀ, ਅੱਗੇ ਬ੍ਰੇਕ ਮਾਰਤੀ ਤੇ ਪਿੱਛੋਂ ਗੱਡੀ ਲੱਗ ਗਈ ਨਾਲ।
ਕਿਹੜੀ ਗੱਡੀ ਚਲਾ ਰਹੇ?
ਟਿੱਪਰ ਚਲਾ ਰਹੇ।
ਕਿੱਥੋਂ ਆ ਰਹੇ?
ਹਾਂਜੀ, ਅੰਮ੍ਰਿਤਸਰ ਤੋਂ ਆ ਰਹੇ ਖਾਲੀ ਕਰ।
ਕੀ ਗੱਲ ਹੋਈ ਹੈ? ਐਕਸੀਡੈਂਟ ਦਾ ਕਾਰਨ ਕੀ?
ਅੱਗੇ ਕਾਰ ਦੀ ਬ੍ਰੇਕ ਵੱਜੀ ਆ ਤੇ ਪਿੱਛੋਂ ਗੱਡੀ।
ਭਾਈ, ਪਿੱਛੇ ਪਿੱਛੇ ਅੰਮ੍ਰਿਤਸਰ ਮਾਲ ਲਾ ਕੇ ਆਂਡਿਆ ਪਿੱਛੋਂ ਮੜਾ।
ਕਿੱਥੋਂ ਆ ਰਹੇ ਸੀ?
ਅੰਮ੍ਰਿਤਸਰੋਂ ਮਾਲ ਲਾ ਕੇ ਆਉਂਦੇ ਕਰੈਸ਼ਰ ਤੋਂ।
ਕੈਸ਼ ਤੇ ਕੀ ਕੀ ਲਾ ਕੇ ਆਇਆ ਵਾ?
ਕਿੱਥੇ ਜਾ ਰਹੇ?
ਇਹਦੀ ਪਰਚੀ ਵੀ ਇਹਦੀ ਸਲਿੱਪ ਵੀ ਹੋਏ ਇਹਦੀ
ਕਿੱਥੇ ਜਾ ਰਹੇ?
ਹਾਂਜੀ।
ਕਿੱਥੇ ਜਾ ਰਹੇ?
ਉਹਦੇ ਕੋਲ।
ਆਏ ਪਠਾਨਕੋਟ ਖਾਲੀ।
ਪਰਚੀ ਹੈਗੀ ਕੋਈ ਮਾਲ ਦੀ?
ਹਾਂਜੀ ਹਾਂਜੀ।
ਮਾਲ ਦੇ ਪਹੁੰਚ ਲੈਂਦੀ ਨਾ।
ਹਾਂਜੀ ਹਾਂਜੀ।
ਨੰਬਰ ਹੈਗਾ ਟਰੱਕ ਦਾ ਅੱਗੇ?
ਹਾਂਜੀ ਹਾਂਜੀ।
ਕਿੱਥੇ ਪਲੇਟ ਤੇ ਨਜ਼ਰ ਨਹੀਂ ਆ ਰਹੀ।
ਉਹ ਪਲੇਟ ਉਹ ਵੀਰ ਜੀ ਨਾ ਟੁੱਟਾ, ਵੇਖ ਲਓ ਭਾਈ, ਉਹ ਪਿੱਛੇ ਪਲੇਟ ਲੱਗੀ ਆ।
ਠੀਕ ਹੈ।
ਹਾਂਜੀ।
ਇਹ ਸਾਡੇ ਕੋਲ ਜੀ ਇੱਕ ਸੌ ਅੱਠ ਤੇ ਆਏ ਸੀ, ਐਂਬੂਲੈਂਸ ਲੈ ਕੇ ਆਏ ਸੀ। ਸਾਡੇ ਕੋਲ ਤਿੰਨ ਪੇਸ਼ੈਂਟ ਸੀ, ਜਿਹਦੇ ਵਿੱਚ ਇੱਕ ਫੀਮੇਲ ਪੇਸ਼ੈਂਟ ਸੀ ਤੇ ਦੋ ਬੱਚੀਆਂ ਸੀ। ਤੇ ਜਿਹੜੀ ਬੱਚੀ ਆ ਅਨਾਮਿਕਾ ਕੌਰ, ਅਨਾਮਿਕਾ, ਉਹਦੇ ਅਹ, ਜਿੱਦਾਂ ਉਹਦੇ ਸਿੰਪਟਮ ਵਗੈਰਾ ਲੱਗ ਰਹੇ ਸੀ, ਸਾਈਨ ਐਂਡ ਸਿੰਪਟਮ, ਉਹ ਤੋਂ ਮਤਲਬ ਉਹਦੇ ਸਿਰ 'ਚ ਸੱਟ ਹੈਗੀ ਸੀ ਤੇ ਉਹ ਥੋੜ੍ਹੀ ਸੁਸਤ ਵੀ ਸੀ, ਉਹਦੇ ਬਲੀਡਿੰਗ ਵੀ ਨੱਕ ਤੋਂ ਹੋ ਰਹੀ ਸੀ। ਉਹਨੂੰ ਜਿਹੜੀ ਫਸਟ ਏਡ ਦੇ ਕੇ ਉਹਨੂੰ ਸੀਟੀ ਸਕੈਨ ਲਈ ਅਹ, ਮਤਲਬ ਕਿਹਾ ਗਿਆ ਹੈ ਤੇ ਬਾਕੀ ਜਿਹੜੇ ਦੂਸਰੇ ਦੋ ਪੇਸ਼ੈਂਟ ਹੈ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ।
ਇਹ ਫਿਲਹਾਲ ਇਹ ਖਤਰੇ ਤੋਂ ਬਾਹਰ ਹੀ ਦੱਸੀ।
ਅਹ ਜਦੋਂ ਤੱਕ ਸੀਟੀ ਦੀ ਰਿਪੋਰਟ ਨਹੀਂ ਆਉਂਦੀ ਜੀ ਉਹ ਅਨਾਮਿਕਾ ਪੇਸ਼ੈਂਟ ਦੀ, ਉਦੋਂ ਤੱਕ ਤੇ ਨਹੀਂ ਕਹਿ ਸਕਦੇ।
ਐਕਸੀਡੈਂਟ ਹੋਣ ਦਾ ਕਾਰਨ, ਕੋਈ ਅੱਗੇ ਜਾ ਰਿਹਾ ਸੀ, ਉਹਨਾਂ ਨੇ ਉਹਨੂੰ ਬਚਾਉਣ ਦੀ ਖਾਤਰ ਬ੍ਰੇਕ ਮਾਰੀ। ਬ੍ਰੇਕ ਮਾਰਨ ਦੇ ਕਾਰਨ ਪਿੱਛੋਂ ਗੱਡੀ ਆ ਰਹੀ ਸੀ, ਜਿਹਦੇ ਨਾਲ ਗੱਡੀ ਵੱਜਣ ਨਾਲ ਗੱਡੀ ਪਲਟ ਗਈ। ਪਲਟਣ ਦੇ ਪਰਿਵਾਰ ਦੇ ਜੀ ਸੀ, ਜਫਰਵਾਲ ਤੇ ਧਾਰੀਵਾਲ ਦੇ ਰਹਿਣ ਵਾਲੇ ਸੀ ਤੇ ਫੈਮਿਲੀ ਸੀ ਜਿਹੜੀ ਰਿਸ਼ਤੇਦਾਰਾਂ ਕੋਲ ਆ ਰਹੀ ਤੇ ਜਾਨੀ ਬਚਾਇਆ, ਇਸ ਕਰਕੇ ਸਰਕਾਰੀ ਹਸਪਤਾਲ ਨੂੰ ਲਿਜਾਇਆ।
ਨਿਰਮਲ ਸਿੰਘ ਟਰੱਕ ਡਰਾਈਵਰ ਦਾ ਨਾਮ?
ਹਾਂਜੀ ਹਾਂਜੀ।
ਠੀਕ ਹੈ, ਤੇ ਕਾਰ ਵਾਲੇ ਦਾ ਕੋਈ?
ਤੇਜਿੰਦਰਪਾਲ ਸਿੰਘ।
ਤਰਿੰਜਪਾਲ, ਠੀਕ ਹੈ।